ਅੱਜ ਭਾਵੇਂ ਕੁਛ ਮਰਜ਼ੀ ਹੋ ਜੇ ਤੇ ਅੱਜ ਮੈਂ ਟੈਂਟ 'ਚ ਹੀ ਸੌਣਾ ਹੈ। ਅੱਜ ਮੈਂ ਘਰੇ ਨਹੀਂ ਜਾਣਾਗਾ। ਉਹ ਰੋਈ ਜਾਂਦੀ ਹੈ ਮੈਗੀ ਬਣਾਉਣ।
ਉਹ ਮੈਂ ਤਾਂ ਕੁੱਟ-ਕੁੱਟ ਕੇ ਕੰਮ ਕਰਾਉਂਦੇ ਆ ਸਾਰਾ।
ਅੱਜ ਕੈਂਪਿੰਗ ਕਰਨ ਪੂਰੀ ਫੈਮਿਲੀ ਦੇ ਨਾਲ ਆਏ ਹਾਂ।
ਇੱਥੇ ਸਵਾਂਗੇ, ਨਜ਼ਾਰੇ ਲਵਾਂਗੇ।
ਡੰਡੀਆਂ ਲਾ ਕੇ ਤੇ ਫੇਰ ਆਪਾਂ ਇਦਾਂ ਕਰਕੇ ਆ ਡੰਡੀਆਂ ਡੈਡੀ ਉੱਠ।
ਕਿਉਂ ਮੈਂ ਪੈਣਾ ਨੀ ਗਾ? ਅਸੀਂ ਆਏ ਅੱਜ ਖੇਤ, ਅਸੀਂ ਅੱਜ ਇੱਥੇ ਕੈਂਪਿੰਗ ਕਰਨੀ ਆ।
ਕੀ ਕਰਨੀ ਆ?
ਕੈਂਪਿੰਗ ਕੀ ਆਂਦੇ ਨੇ?
ਹਾਂ ਹਾਂ, ਕੈਂਪਿੰਗ।
ਕੈਂਪਿੰਗ ਕਰਨੀ, ਕੈਂਪਿੰਗ। ਅਸੀਂ ਸਾਡਾ ਮੇਰਾ ਬੜਾ ਹੀ ਚਿੱਤ ਕਰਦਾ ਸੀ ਕਰਨ ਨੂੰ। ਮੈਂ ਹਰਮਨ ਲੇਟ ਆਇਆ ਪੈਲੀ ਵਾਹ ਕੇ, ਤੇ ਮੈਂ ਕਿਹਾ ਹਰਮਨ ਚੱਲ ਚੱਲੀਏ, ਅੱਜ ਆਪਾਂ ਕੈਂਪਿੰਗ ਕਰਕੇ ਆਈਏ।
ਕਿੱਥੇ ਕੈਂਪਿੰਗ ਕਰੀਏ?
ਇੱਥੇ ਕਰੀਓ ਵਾਹ।
ਬੇਬੇ ਕਹਿੰਦੀ ਅੱਗੇ ਆਪਾਂ ਕੈਂਪਿੰਗ ਪਹਾੜਾਂ 'ਚ ਤੇ ਕਰਦੇ ਰਹਿੰਦੇ, ਅੱਜ ਆਪਾਂ ਖੇਤ ਕੈਂਪਿੰਗ ਕਰੀਏ।
ਹਾਂ, ਇੱਥੇ ਕਰੀਏ। ਹਾਂ ਹਾਂ, ਖੇਤ ਤਾਂ ਤਾਂ ਬਣਾਉਣ ਲੱਗੇ, ਇੱਥੇ ਬੜਾ ਸਕੂਨ ਮਿਲਦਾ ਤੇ ਨਾਲੇ ਨਜ਼ਾਰਾ ਹੀ ਆਉਂਦਾ ਖੇਤਾਂ ਦਾ, ਹਰਿਆਈ ਆ ਨਾ ਚਾਰ ਚਫੇਰੇ।
ਆ ਜਾਓ ਫਿਰ। ਹਨਾ, ਆਸੇ ਪਾਸੇ ਬੜਾ ਸਕੂਨ ਜਿਹਾ ਆ।
ਹਾਂ, ਬੜਾ ਸਕੂਨ ਜਿਹਾ ਮਿਲਦਾ, ਜੀ ਕਰਦਾ ਇੱਥੇ ਰਹਿ ਕੇ ਜਾਣ ਨੂੰ ਨੀ ਜੀ ਕਰਦਾ ਹੁੰਦਾ।
ਸੋ ਅੱਜ ਆਪਾਂ ਇੱਥੇ ਆਪਣੀ ਲੋਕੇਸ਼ਨ, ਸੋ ਇੱਥੇ ਆਪਾਂ ਕਰਾਂਗੇ ਕੈਂਪਿੰਗ ਤੇ ਤੁਸੀਂ ਸਾਰੇ ਜਾਣੇ ਇੰਜੋਏ ਕਰਿਓ।
ਹਾਂ ਹਾਂ ਹਾਂ, ਚੱਲ ਕੈਂਪਿੰਗ ਕਰਿਓ, ਕੈਂਪਿੰਗ ਕਰਿਓ, ਕੈਂਪਿੰਗ। ਹਾਂ ਵੀ ਬੜਾ ਸੋਹਣਾ ਤੰਬੂ ਲਾ ਲਾ, ਕਵੇਲਾ ਹੁੰਦਾ ਜਾਂਦਾ।
ਬੇਬੇ, ਕੌਣ ਕੌਣ ਆਏ ਕੈਂਪਿੰਗ ਕਰਨ?
ਆਪਾਂ ਤਿੰਨੇ ਜਾਣੇ ਹੀ ਆਏ ਆ, ਚੌਥਾ ਆਉਣ ਵਾਲਾ ਬਸ। ਉਹ ਵੀ ਆ,
ਘਰਾਂ ਦੀ ਆਪਦੇ ਖੱਬੇ ਪਾਸੇ ਵੇਖੋ।
ਉਹ ਆ ਵੀ ਗਿਆ।
ਓ ਮਾਈ ਗॉड।
ਓ ਮਾਈ ਗॉड, ਆ ਵੀ ਗਿਆ।
ਉਹ ਭਾਈ ਪਹੁੰਚ ਚੁੱਕਾ।
ਸੋ ਡੈਡੀ ਜੀ, ਅੱਜ ਆਪਾਂ ਕਰਨੀ ਕੈਂਪਿੰਗ।
ਠੀਕ ਆ,
ਸੋ ਇੱਥੇ ਤੰਬੂ ਗੱਡਣੇ ਜੇ।
ਅਸੀਂ ਵੀ ਖੇਤ ਆਉਣ ਦਾ ਕੋਈ ਨਾ ਕੋਈ ਬਹਾਨਾ ਲੱਭਦੇ ਰਹਿੰਦੇ
ਲੱਭੀ ਰੱਖਦੇ ਆ।
ਲੱਭ
ਆ, ਕਿਉਂਕਿ ਸਾਨੂੰ
ਵਧੀਆ
ਲੈ ਜਾ, ਭਾਵੇਂ ਕਵੇਲਾ ਹੋਵੇ ਤੇ ਭਾਵੇਂ ਸਵਖਤਾ ਹੋਵੇ।
ਸਕੂਨ ਬਹੁਤ ਮਿਲਦਾ। ਹਾਂ, ਕਿਉਂਕਿ ਵੱਖਰਾ ਜਿਹਾ ਹੀ ਸਕੂਨ ਮਿਲਦਾ ਇੱਥੇ ਆ ਕੇ, ਹਨਾ?
ਵਧੀਆ।
ਸ਼ਾਂਤੀ, ਕੋਈ ਕੁਛ ਨਹੀਂ, ਰੌਲਾ ਰੱਪੇ ਤੋਂ।
ਤੇ ਲਾਓ ਹੁਣ, ਖੋਲ ਖੋਲ, ਛੇਤੀ ਕਰ, ਦੇਰ ਨਾ ਲਾ।
ਲਓ ਜੀ, ਆ ਗਿਆ ਆਪਣਾ ਕੀ ਬੇਬੇ?
ਤੰਬੂ ਤੰਬੂ ਲਾਓ, ਬਵਾਂਗੇ ਨਜ਼ਾਰਾ ਨਾਲ।
ਲਓ ਜੀ, ਆ ਜਿਹੜੀਆਂ ਡੰਡੀਆਂ ਜਿਹੀਆਂ ਕੱਢ ਲਿਆ ਜੇ, ਇਦਾਂ ਕਰਕੇ ਆਪਾਂ ਇਹਨੂੰ ਇੱਕ ਦੂਸਰੇ ਦੇ ਵਿੱਚ ਪਾਈ ਜਾਣਾ ਜੇ।
ਅੱਛਾ, ਐ ਪਾਉਣੀਆਂ,
ਇਹ ਐ ਜੁੜ ਜਾਣੀਆਂ ਏ।
ਉਧਰ ਡੈਡੀ ਜੀ ਦੇ।
ਐ ਪਾਉਣੀਆਂ, ਐ
ਆਪਣਾ ਜੋੜਤੀਆਂ ਸਾਰੀਆਂ।
ਹਾਂਜੀ, ਇਦਾਂ ਹੀ
ਤੋੜਨੀਆਂ ਕਿ ਬਣਾਉਣੀਆਂ?
ਤੁਸੀਂ ਸੋਚਦੇ
ਬਣਾਉਣੀਆਂ ਬੇਬੇ, ਤੋੜਨੀਆਂ ਨਹੀਂ।
ਤੂੰ ਮੈਂ ਤਾਂ ਐਂ ਲੱਗਦਾ ਜਿਵੇਂ ਤੂੰ ਤੋੜਦਾ ਹੁੰਨਾ।
ਫਿਰ।
ਲਓ ਜੀ, ਇਦਾਂ ਕਰਕੇ ਹਰ ਇੱਕ ਕੋਨੇ 'ਚ ਆਪਾਂ ਗੱਡ ਦੇ।
ਇਹਦੇ ਵਿੱਚ ਪਾ ਲਾ,
ਵੇਖਦੇ ਆ ਅੱਜ ਕੌਣ ਪਹਿਲਾਂ ਤੰਬੂ ਲਾਉਂਦਾ।
ਦੇਖੀ ਜਾਂਦੀ ਆ ਹੁਣ।
ਡੈਡੀ ਨੂੰ ਜਾ ਕੇ ਰੱਖਿਆ ਜੇ।
ਤੂੰ ਲਾਉਣਾ ਕਿ ਡੈਡੀ ਲਾਉਂਦਾ? ਮੈਂ ਤੇ ਡੈਡੀ ਨੇ ਪਹਿਲਾਂ ਲਾ ਦੇਣਾ ਤੇਥੋਂ।
ਇਹ
ਆ ਵੇਖ,
ਡੰਡੀਆਂ ਲਾ ਕੇ ਤੇ ਫੇਰ ਆਪਾਂ ਇਦਾਂ ਕਰਕੇ ਆ ਡੰਡੀਆਂ ਡੈਡੀ।
ਆਪਾਂ ਕੱਲ ਮੂਲੀਆਂ ਲੈ ਕੇ ਗਏ ਸੀ ਇੱਥੋਂ, ਤੇ ਆਪਾਂ ਕੱਲ ਹੀ ਤੰਬੂ ਦਾ ਜਾਣਾ ਸੀ ਇੱਥੇ, ਤੇ ਅੱਜ ਆਣ ਕੇ ਵਿੱਚ ਵੜ ਜਾਂਦੇ ਕਿ ਨਹੀਂ? ਤੇ ਬਹੁਤ ਸੋਹਣਾ ਲੱਗਣ ਲੱਗ ਪਿਆ। ਆਈ ਜਾ ਘਰੇ ਵੀ ਲੈ ਜਾ ਕਰ, ਮੈਂ ਵਿੱਚ ਵੜ ਕੇ ਬੈਠੀ ਰਿਹਾ ਕਰੂੰਗਾ, ਐਵੇਂ ਗਰਮੀ 'ਚ ਪਈ ਰਹੀ ਨੀ ਮੰਜੇ ਤੇ।
ਉਹ ਡਾਲਰ ਉਹਨਾਂ ਨੇ ਪਾੜ ਕੇ ਐਨ ਕਰ ਦੇਣਾ।
ਤੇ ਉਹਦੇ ਨਾਲ ਉਹਨਾਂ ਨੂੰ ਪਾ ਲਿਆ ਕਰ।
ਖੋਲੀ ਗੇਟ ਹੁਣ।
ਹੈਂ?
ਹੁਣ
ਗੇਟ ਹਲੇ ਡੈਡੀ ਹਲੇ ਕੰਪਲੀਟ ਨਹੀਂ ਹੋਇਆ,
ਅੱਛਾ,
ਅਜੇ ਤਾਂ ਇਹ ਤਾਂ ਹੋਰ ਲਾਉਣਾ ਇਹਦੇ ਪਿਆ,
ਹਲੇ ਇਹਦੇ ਉੱਤੇ ਝੱਗਾ ਪਾਉਣਾ ਜੇ।
ਇਹ ਉੱਤੇ
ਇਹਦੇ ਝੱਗਾ ਪਾਉਣਾ ਹੁਣ ਅਜੇ।
ਉਹ ਨੀ ਹੁੰਦੀ ਤਾਣ ਛਤਰੀ ਵੇ ਜਿਹੜੀ ਲੰਡਨੋਂ ਮੰਗਾਈ ਆ, ਉਹਦੇ ਵਾਂਗੂ।
ਆਏ ਨਿੱਕਿਆ ਜਿਹਾ ਮੁੰਡਾ ਕਈ ਧੁੱਪ ਧੁੱਪ ਲਾਈ ਆ, ਤਾਣ ਛਤਰੀ ਵੇ ਜਿਹੜੀ ਨੰਦਣ ਮੰਗਾਈ ਆ, ਤਾਣ ਛਤਰੀ ਵੇ ਜਿਹੜੀ ਨੰਦਣ ਮੰਗਾਈ ਆ।
ਤੇਰੀ ਮੇਰੀ ਲੱਗੀ ਨੂੰ ਜਹਾਨ ਸਾਰਾ ਜਾਣਦਾ, ਐਵੇਂ ਫਿਰੇ ਵੇ ਤੰਬੂ ਕਾਗਜ਼ਾਂ ਦੇ ਤਾਣ ਦਾ, ਐਵੇਂ ਫਿਰੇ।
ਕਾਗਜ਼ਾਂ ਦਾ ਤੰਬੂ ਨਹੀਂ ਆਏ।
ਲੱਗਦਾ ਕਾਗਜ਼ ਵਰਗਾ ਪਤਲਾ ਜਿਹਾ।
ਤੰਬੂ ਆ ਕਿਤੇ ਕਾਗਜ਼ ਆਏਗਾ।
ਸੋ ਲਓ ਜੀ, ਮੈਨੂੰ ਆਸ ਆ ਕਿ ਤੁਸੀਂ ਸਾਰੇ ਜਾਣੇ ਇੰਜੋਏ ਕਰ ਰਹੇ ਹੋਵੋਗੇ। ਸੋ ਇੱਥੇ ਅੱਜ ਆਪਾਂ ਕੈਂਪਿੰਗ, ਰਾਤ ਤੱਕ ਇੱਥੇ ਆਪਾਂ ਸਟੇ ਕਰਨਾ ਜੀ ਅੱਜ, ਠੀਕ ਆ ਬੇਬੇ? ਲਓ ਜੀ, ਹੁਣ ਇਹਦੇ ਜਿਹੜੇ ਮੇਨ ਝੱਗਾ ਉਹ ਪੈਣ ਲੱਗਾ ਜੀ।
ਉਹ ਪਾਇਆ। ਓਏ ਓਏ, ਰਾਹ ਤਾਂ ਰੰਗਣਾ ਹੀ ਲਾਤੀ ਤੂੰ, ਕਿੱਡਾ ਸੋਹਣਾ ਬਣਾਤਾ।
ਚੱਲ ਲਓ ਜੀ, ਆ ਆਪਣਾ ਤੰਬੂ ਪ੍ਰੋਪਰ ਲੱਗ ਚੁੱਕਾ ਜੇ।
ਉਹ ਲੱਗ ਗਿਆ ਪ੍ਰੋਪਰ ਲਾ ਦਿੱਤਾ ਤੂੰ। ਹੁਣ ਵਿੱਚ ਵੜ ਕੇ ਬਹਿਣਾ ਨਾ ਆਪਾਂ
ਪਹਿਲਾਂ ਤੁਹਾਨੂੰ ਵਿੱਚ ਵਾੜ ਦਈਏ।
ਬਾਹਰ ਦੇ ਵਾਲੇ। ਮੈਂ ਤਾਂ ਗਰਮੀ ਆਈ ਜਾਂਦੀ ਬਾਹਰ ਦੇ ਵਿੱਚ, ਮੈਂ ਘੱਟ ਵਜੇ ਦੇ ਪੈਰਾਂ ਉੱਤੇ। ਇਹ ਜਿੱਪ ਖੋਲ ਵਿੱਚ ਵੜਨ ਨੂੰ। ਆਈ ਚੈੱਕ। ਆਏ ਹਾਏ, ਕਿੱਡਾ ਸੋਹਣਾ ਲੱਗਣ ਲੱਗ ਪਿਆ ਇਹ ਤਾਂ। ਆਏ ਲੈ।
ਲਓ ਜੀ, ਆ ਤੁਸੀਂ ਵੇਖ ਰਹੇ ਹੋਵੋਗੇ ਕਿ ਅੰਦਰੋਂ ਸਿਰਫ ਇਹ ਆ, ਆਪਾਂ ਇਹ ਤੇ ਨਹੀਂ, ਆਪਾਂ ਬੇਬੇ ਲਈ ਪੂਰਾ ਸੌਣ ਦਾ ਅਰੇਂਜਮੈਂਟ ਵੀ ਕਰਕੇ ਦੇਣਾ
ਹਾਂ ਪਾ ਮੈਂ ਇੱਥੇ ਹੀ ਰਹੂੰਗੀ, ਮੈਂ ਜਾਂਦੀ ਨਹੀਂ ਘਰੇ, ਇੱਥੇ ਹੀ ਪੈ ਜਾਊਂਗੀ ਮੈਂ।
ਹੈ।
ਘਰੇ ਕੀ ਕਰਨਾ ਜਾ ਕੇ, ਬੂਹਾ ਜਿਹਾ ਡਾਲੂੰਗੀ। ਇੱਥੇ ਨੀ ਮੈਂ ਤਾਂ ਸੁੱਤਾ ਜਾਣਾ ਰੜੇ ਜੇ ਥਾਂ।
ਹਾਂ
ਮੈਨੂੰ ਕੋਈ ਵਾਹਵਾ ਸਾਰਾ ਕੁਝ ਆਪਣਾ ਭੂਰੇ ਭਾਰੇ ਵਿਛਾ ਦਿਓ ਵੀ ਗਦੈਲਾ ਵੀ।
ਬੇਬੇ ਆ ਤੇ ਪੂਰਾ ਨਹੀਂ, ਬੇਬੇ ਆ ਤੇ ਵਧੀਆ ਆਪਾਂ ਗੱਦਾ ਵਿਛਾ ਕੇ ਪੋਲਾ ਪੋਲਾ।
ਗੱਦਾ ਵਿਛਾ ਦੇ, ਗੱਦਾ ਵਿਛਾ ਦੇ ਜੇ। ਹਾਂ, ਪੋਲਾ ਪੋਲਾ ਆ ਜਾਓ, ਹੋਰ ਵਿਛਾ ਦੇ ਫਿਰ
ਆ ਜਾਓ ਜੀ।
ਇਹਨਾਂ ਦਾ ਸੂਰ ਵੀ ਰਹਿੰਦਾ ਤਾਂ ਸਾਰਾ ਭਜਾਈ ਫਿਰੇ ਉਹ।
ਇੱਧਰ ਤਾਂ।
ਹੈ ਆਓ ਸਾ ਜੰਗਲੀ ਸੂਰ ਰਹਿੰਦਾ ਬੇਬੇ, ਜੇ ਰਾਤ ਨੂੰ
ਇਹ ਸੂਰ ਵੀ ਰਹਿੰਦਾ ਇੱਕ। ਹਾਂ।
ਕੋਈ ਨੀ, ਬੂਹਾ ਡਾ ਜਾ ਜੋ, ਜੰਬ ਲਾ ਜਾ ਜੋ।
ਜੇ ਬੂਹਾ ਤੋੜ ਕੇ ਆ ਗਿਆ।
ਨਹੀਂ ਤੋੜਦਾ, ਮੈਨੂੰ ਖੁੰਡੀ ਹੈਗੀ।
ਲਓ ਜੀ, ਇਹ ਆਪਣਾ ਜੇ ਗੱਦਾ।
ਵਾਹਵਾ ਸਾਰਾ ਪੋਲਾ ਜਿਹਾ ਹੋਵੇ।
ਬੇਬੇ ਮੈਂ ਕਿਹਾ ਪੋਲਾ ਛੱਡ, ਇੰਨਾ ਕਿ ਪੋਲਾ ਤੂੰ ਕਹਿਣਾ ਮੈਂ ਘਰੇ ਜਾਣਾ ਹੀ ਨਹੀਂ ਆ।
ਮੈਂ ਜਾਣਾ ਹੀ ਨਹੀਂ ਅੱਜ, ਫਿਰ ਤੰਬੂ 'ਚ ਹੀ ਰਹਿਣਾ।
ਟੈਂਟਣੇ ਤੁਸੀਂ ਕਹੋ, ਤੁਸੀਂ ਕਹਿੰਦੇ ਹੋਵੋਗੇ ਗੱਦਾ ਇਹ ਤੇ ਖਾਲੀ ਜਿਹਾ ਆ, ਇਹਦੇ 'ਚ ਹੁਣ ਆਪਾਂ ਹਵਾ ਭਰਾਂਗੇ।
ਟਨ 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 ਟਨ।
ਲਓ ਜੀ, ਇਹਦੇ 'ਚ ਹੁਣ ਆਪਾਂ ਭਰ ਦਾਂਗੇ ਹਵਾ।
ਮਾਰ ਲੱਤ, ਕਿੱਕਾ ਮਾਰ।
ਭਰ ਦਿੰਨੇ।
ਲਓ ਜੀ, ਹੁਣ ਚੰਗੀ ਤਰ੍ਹਾਂ ਆਪਾਂ ਇਹਦੇ ਚ ਹਵਾ ਭਰ ਲਾਂਗੇ, ਫਿਰ ਇੱਥੇ ਬਹਿ ਕੇ ਆਪਾਂ ਪ੍ਰੋਪਰ ਕੁਝ ਖਾਵਾਂ ਪੀਵਾਂਗੇ, ਨਾਲੇ ਗੱਲਾਂ ਬਾਤਾਂ ਕਰਾਂਗੇ, ਨਾਲੇ ਬੇਬੇ ਰਵਾਂਗੇ ਅੱਜ।
ਖਾਵਾਂਗੇ, ਮੌਜਾਂ ਲਵਾਂਗੇ ਤੇ ਗੱਲਾਂ ਬਾਤਾਂ ਕਰਾਂਗੇ। ਅੱਜ ਇੱਥੇ ਹੀ ਰਵਾਂਗੇ, ਅੱਜ ਨਹੀਂ ਘਰੇ ਜਾਣਾ।
ਮੈਂ ਤੇ ਬੇਬੇ ਅੱਜ ਇੱਥੇ ਹੀ ਰਵਾਂਗੇ।
ਹਾਂ, ਤੰਬੂ 'ਚ ਪਵਾਂਗੇ ਮੌਜ। ਪਕੌੜੇ ਪਕਾਉਣੇ ਆ?
ਕੀ ਖਾਣ ਨੂੰ ਦਿਲ ਕਰਦਾ?
ਮੇਰਾ ਜੀ ਕਹਿੰਦਾ ਪਕੌੜੇ ਪਕਾਈਏ ਅੱਜ।
ਪਕੌੜੇ ਕਿਹੜੇ ਜੀ?
ਪਨੀਰ ਵਾਲੇ।
ਹੈ ਲਓ
ਹੋ ਗਈ ਬਸ।
ਲੋ
ਲੱਗਦਾ ਮੂੰਹ ਜਾਂ ਹੋਰ ਹੀ ਲੱਗਦਾ, ਮੂੰਹ ਜਾਂ ਹੋਰ ਹੀ ਲੱਗਦਾ, ਚਿੱਬੜ ਦਾ ਹੁੰਦਾ, ਚਿੱਬੜ ਸੁੱਕਿਆ ਹੁੰਦਾ ਐ, ਮੂੰਹ ਬਣਾਇਆ ਪਿਆ।
ਹੈ ਬੇਬੇ, ਹੁਣ ਕੀ ਕਰਾਂ? ਆਓ ਡੈਡੀ, ਆਪਣੀ ਹੋ ਗਈ।
ਦੱਬਿਆ ਕੰਮ ਨੂੰ ਕਰਾਂ।
ਦੱਬ, ਦੂਜੀ ਲੱਤ ਮਾਰ ਲਾ।
ਲਓ ਜੀ, ਗੱਦੇ 'ਚ ਫੁੱਲ ਹਵਾ ਭਰ ਚੁੱਕੀ ਜੇ।
ਚੰਗਾ ਫਿਰ ਮੈਂ ਪੈ ਤੂੰ ਨਾ ਤੂੰ ਕੇ ਪੈ ਗਿਆ ਉੱਤੇ ਲੈ ਵੱਡਾ, ਪਹਿਲਾਂ ਆਪ ਹੀ ਪੈ ਗਿਆ।
ਏ ਓਏ ਹੋਏ ਹੋਏ ਆ। ਹਾਂ, ਗੁੱਡ ਨਾਈਟ ਜੀ, Good night.
good night ਸਗੋਂ ਆਂਦਾ। ਗੱਦੇ ਉੱਤੇ ਪਿਆ ਮੁੰਡਾ ਖਿੱਚ ਫੋਟੋ।
ਓਕੇ ਜੀ, ਗੁੱਡ ਨਾਈਟ। ਲਓ ਜੀ,
ਗੁੱਡ ਨਾਈਟ। ਮੈਂ ਤਾਂ ਝੌਂਪੜੀ ਚ ਪੈ ਗਿਆ, ਮੈਨੂੰ ਸੂਲਾ ਵੀ ਨਹੀਂ ਮਾਰੀ। ਆਪ ਤਾਂ ਪੈ ਗਿਆ, ਮੈਨੂੰ ਸੂਲਾ ਵੀ ਨਹੀਂ ਮਾਰੀ।
ਲਓ ਵੀ ਸੱਜਣੋ,
ਕਹਿੰਦਾ ਸੀ ਬੇਬੇ ਤੂੰ ਇੱਥੇ ਪੈ ਜੀ, ਮੈਨੂੰ ਇਹ ਪੈਣ ਦਿੰਦਾ ਸੀ, ਪਹਿਲਾਂ ਆਪ ਹੀ ਵੜ ਕੇ ਪੈ ਗਿਆ।
ਲਓ ਜੀ, ਟੈਂਟ ਆਪਣਾ ਤਿਆਰ ਬਰ ਤਿਆਰ। ਬੇਬੇ, ਅੰਦਰ ਜਾਣਾ ਚਾਹੁੰਦੇ ਹੋ ਤੁਸੀਂ?
ਹਾਂ, ਮੈਂ ਅੰਦਰ ਜਾਣਾ, ਮੈਂ ਇੱਥੇ ਹੀ ਪੈਣਾ, ਮੈਂ ਅੱਜ ਘਰੇ ਨਹੀਂ ਜਾਣਾਗਾ। ਤੇ ਉਹ ਜੰਗਲੀ ਸੂਰ ਆ ਗਿਆ, ਜਿੱਪ ਜੀ ਡਾਲਿਆ ਜੇ ਚੰਗਾ।
ਤੇ ਜੇ ਜੰਗਲੀ ਸੂਰ ਆ ਗਿਆ? ਉਹ ਚੱਕ ਦੇਣੀ ਉਹਨੇ। ਉਹ ਬੇਬੇ ਪਤਾ ਕੀ ਆ, ਵੱਟਾਂ ਵੁੱਟਾਂ ਸਾਰੀਆਂ ਢਾਹ ਦਿੰਦਾ। ਅੱਜ ਇਹਨਾਂ ਨੇ ਮੈਨੂੰ ਵਿਖਾਇਆ ਜਦੋਂ ਸਵੇਰੇ ਸੈਰ ਕਰਨ, ਉਧਰਲੀਆਂ ਸਾਰੀਆਂ ਵੱਟਾਂ
ਕਿੱਥੇ ਸੀਗਾ?
ਸਾਰੇ ਹੋਟਲ ਢਾਤੀਆਂ ਨੇ।
ਢਾਤੀਆਂ ਨੇ।
ਹਾਏ
ਤੇ ਬੇਬੇ, ਤੈਨੂੰ ਕੱਲੀ ਨੂੰ ਨੀਂਦ ਆਜੂ ਇੱਥੇ?
ਨਾ, ਕੱਲੀ ਤਾਂ ਕੀ, ਤੈਨੂੰ ਵੀ ਨਾਲ ਹੀ ਰੱਖੂੰਗੀ।
ਬੱਚੂ, ਤੂੰ ਵੀ ਨਾਲ ਹੀ ਰਹੇਗਾ।
ਸੋ ਲਓ ਜੀ, ਆਪਣਾ ਟੈਂਟ ਤਿਆਰ ਬਰ ਤਿਆਰ ਹੋ ਚੁੱਕਾ ਜੇ। ਤੁਸੀਂ ਸਾਰੇ ਜਾਣੇ ਬੈਠੇ ਕਿੱਡੇ ਸੋਹਣੇ ਲੱਗ ਰਹੇ ਹੋ ਯਾਰ। ਸੋ
ਹੋਰ ਨਾ ਦੇ ਵੀਰੇ ਖੁੰਡਾਂ ਉੱਤੇ ਬਹਿੰਦੇ, ਮੇਰਾ ਵੀਰਾ ਸੱਥ ਵਿੱਚ ਨੀ, ਜਿਹਦੇ ਲਿਖੀਆਂ ਕਿਤਾਬਾਂ ਹੱਥ ਵਿੱਚ ਨੀ, ਜਿਹਦੇ ਲਿਖੀ। ਹੁਣ ਮੈਂ ਅੰਦਰ ਚੱਲੀ ਗੱਦੇ ਤੇ, ਤੇ ਮੈਨੂੰ ਨਾ ਆਖਿਆ ਜੇ ਬਾਹਰ ਨਿਕਲਿਆ, ਮੈਂ ਇੱਥੇ ਹੀ ਰਹਿਣਾ।
ਠੀਕ ਆ, ਠੀਕ ਆ ਜੀ।
ਆਹੋ, ਫੇਰ ਨਾ ਐਵੇਂ ਰੌਲਾ ਪਾਇਆ ਜੋ।
ਹੁਣ ਖਾਣ ਨੂੰ ਕੀ ਬਣਾਈਏ ਬੇਬੇ?
ਆਹੋ, ਖਾਣ ਬਣਾਓ ਪਨੀਰ ਵਾਲੇ ਪਕੌੜੇ।
ਪਨੀਰ ਕਿਹੜਾ ਲਿਆਂਦਾ ਇੱਥੇ? ਓ ਬੇਬੇ ਉੱਠ।
ਕਿਉਂ, ਮੈਂ ਪੈਣਾ ਨੀ ਗਾ? ਨਾਲੇ ਵੀ ਪੈ ਜੀ, ਰਾਤ ਨੂੰ ਇੱਥੇ ਰਵੇਂ।
ਹੁਣ ਆਪਾਂ ਕੀ ਬਣਾਉਣ ਲੱਗੇ ਆ?
ਬਾਈ ਜੀ।
ਖਾਓਗੇ ਤੁਸੀਂ?
ਹਾਂ, ਵਾਧੂ ਚਮਚਾ ਕੁੰਡਿਆਂ ਨਾਲ, ਚਮਚਾ ਨਾਲ, ਉਂਗਲਾਂ ਜਿਹੀਆਂ ਵਾਲਿਆਂ ਨਾਲ ਖਾਵਾਂਗੇ, ਨਜ਼ਾਰੇ ਲਵਾਂਗੇ, ਸਵਾਦ ਹੀ ਬਹੁਤ ਲੱਗੂਗਾ ਯਾਰ।
ਚਲੋ ਜੀ, ਮੈਗੀ ਦਾ ਸਮਾਨ ਆਪਾਂ ਨਾਲ ਲੈ ਕੇ ਆਂਦਾ ਹੋਇਆ।
ਆ
ਲਓ ਜੀ, ਤੁਸੀਂ ਪਹਾੜਾਂ ਤੇ ਕੈਂਪਿੰਗ ਕਰਦੇ ਤਾਂ ਬਹੁਤ ਵੇਖੇ ਹੋਣਗੇ, ਪਰ ਅੱਜ ਆਪਾਂ ਖੇਤ ਕਰਨ ਲੱਗੇ ਕੈਂਪਿੰਗ, ਪੂਰਾ ਦੇਸੀ।
ਖੇਤ ਆਪਣੇ ਪਹਾੜਾਂ ਨਾਲੋਂ ਘੱਟ ਆ।
ਇੱਥੇ ਤਾਂ ਖੇਤ ਤਾਂ ਨਜ਼ਾਰੇ ਆ, ਪਹਾੜਾਂ ਤੋਂ ਤਾਂ ਡਰਦਾ ਰਹੀਦਾ ਕਿਤੇ ਡਿੱਗ ਨਾ ਪਈਏ ਵਿੱਚ ਪਹਾੜਾਂ ਦੇ, ਕਿਤੇ ਡਿੱਗ ਨਾ ਪਈਏ।
ਹਾਂ,
ਬੇਬੇ, ਉਦੋਂ ਜਦੋਂ ਕੈਂਪਿੰਗ ਕੀਤੀ ਪਿਛਲੀ ਵਾਰੀ ਡਰ ਲੱਗਾ ਸੀਗਾ?
ਨਾ, ਮੈਨੂੰ ਭੋਰਾ ਹੀ ਡਰ, ਇੰਨਾ ਮੀਂਹ ਪਿਆ, ਸਾਰੇ ਭਿੱਜ ਗਏ ਆਪਾਂ ਤਾਂ।
ਡਰ ਨਹੀਂ ਲੱਗਾ ਸੀ?
ਨਾ, ਭੋਰਾ ਨਹੀਂ ਡਰ,
ਤੇ ਤੋਂ ਤਾਂ ਬੇਬੇ ਚੜਿਆ ਨਹੀਂ ਜਾਂਦਾ, ਮਾਂ ਤੇ ਚੜਾਇਆ।
ਮਸਾਂ ਚੜੀ ਪਈ ਤਾਂ ਪਈ ਪਹਾੜਾਂ ਤੇ।
ਪਰ ਬੇਬੇ ਕਹਿੰਦੀ ਜਦੋਂ ਪਿਛਲੀ ਵਾਰੀ Camping ਕੀਤੀ ਸੀ, ਬੇਬੇ ਕਹਿੰਦੀ ਜੋ ਮਰਜ਼ੀ ਹੋ ਜਾਏ, ਮੈਂ ਵੀ ਪਹਾੜਾਂ ਦੇ ਉੱਪਰ ਜਾਣਾ ਹੀ ਜਾਣਾ।
ਚੜਨਾ ਹੀ ਸੀ ਮੈਂ ਜਦੋਂ ਗਈ ਸੀ, ਫਿਰ ਇੱਥੋਂ ਕੀ ਲੈਣ ਗਈ, ਫਿਰ ਨਾ ਜਾਂਦੀ ਮੈਂ।
ਸਾਡੇ ਵਰਗਿਆਂ ਨੂੰ ਡਰ ਲੱਗੇ ਪਰ ਬੇਬੇ ਨਹੀਂ ਜਮਾਂ ਹੀ ਡਰ।
ਆਪਾਂ ਤਾਂ ਆਖਦੇ ਚੱਲੀਏ ਚੱਲੀਏ, ਪਹਾੜਾਂ ਤੇ ਚੜ੍ਹ ਗਏ। ਡੰਡੀ ਵੀ ਇੰਨੀ ਕੁ ਸੀ ਮਾੜੀ ਜੀ, ਇੰਨੀ ਕੁ ਡੰਡੀ ਸੀ ਤੇ ਘਾਹ ਵੀ ਆੜਾ ਏਡਾ ਜਿੱਥੇ ਚੜੇ ਪੈਰ ਹੀ ਤਿਲਕ ਜਾਣ ਮੇਰੇ, ਸਲੇਪੀ ਕੱਢੀ ਜਾਵਾਂ ਮੈਂ, ਸਲੇਪੀ ਕੱਢੀ ਜਾਵਾਂ।
ਹੈਂ?
ਬੜਾ ਮੌਸਾ ਚ
ਪਰ Camping ਦਾ ਆਪਾਂ ਪੂਰਾ ਮਜ਼ਾ ਲਿਆ ਸੀ ਹਨਾ।
ਬਹੁਤ। ਅੱਜ ਗੈਸ ਲਿਆਂਦਾ ਮੈਗੀ ਬਣਾਉਣ ਨੂੰ, ਅੱਜ ਗੈਸ ਲਿਆ।
ਲਓ ਜੀ, ਆਪਣਾ ਦੂਸਰਾ ਚੁੱਲ੍ਹਾ ਲੈ ਕੇ ਆ।
ਉਹ ਵਿੱਚ ਆ, ਬੋਲਦਾ ਨਹੀਂ
ਬੁਲੇਟੀ ਚੁੱਲ੍ਹਾ ਲੈ ਦੇ, ਨਹੀਂ ਬਲਦੇ ਛਾਪੇ ਵਾੜਦੇ। ਹਾੜੀ ਨੂੰ ਹੀਟਰ ਲੈ ਦੂੰਗਾ, ਤੂੰ ਬੈਠੀ ਬਟਨ ਦਬਾਉਂਦੀ ਰਹੀ।
ਕੋਈ ਤੂੰ ਐ।
ਹਾੜੀ ਨੂੰ ਹੀਟਰ ਲੈ ਦੂੰਗਾ, ਤੂੰ ਬੈਠੀ ਬਟਨ ਦਬਾਉਂਦੀ ਰਹੀ।
ਅੱਜ ਬੇਬੇ ਆਪਾਂ ਬਟਨ ਹੀ ਦਬਾਉਣਾ ਵਾ।
ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਮੈਂ ਵਿਊ ਚੈੱਕ ਕਰਾਉਣਾ, ਤੁਸੀਂ ਕਹਿਣਾ ਵਾਕਿਆ ਕਿ ਐਡਾ ਸੋਹਣਾ ਵਿਊ ਆ। ਲਓ ਜੀ, ਵਿਊ ਚੈੱਕ ਕਰੋ ਤੁਸੀਂ ਕਹਿਣਾ ਵਾਓ।
ਬੱਕਰੀਆਂ ਤਾਂ ਆ ਗਈਆਂ ਕੋਲੇ ਆਪਣੇ, ਮੈਨੂੰ ਐਡਾ ਸੋਹਣਾ ਲੱਗਦਾ, ਮੈਂ ਤਾਂ ਜਾਣਾ ਨਹੀਂ ਉਹ। ਇੱਥੇ ਹੀ ਸਵਾਂਗੇ, ਇੱਥੇ ਹੀ ਸਵਾਂਗੇ, ਨਜ਼ਾਰੇ ਲਵਾਂਗੇ।
ਆਪਣਾ ਚੁੱਲ੍ਹਾ ਕਿੱਥੇ ਹੈ?
ਆਵੇ ਪਿਆ ਵਿੱਚ ਦੁਖਿਆ ਬੈਠਾ।
ਆ ਗਿਆ ਜੀ ਆਪਣਾ ਚੁੱਲ੍ਹਾ। ਇਹ ਨਿੱਕੂ ਜਿਹਾ ਚੁੱਲ੍ਹਾ ਹੈਗਾ, ਛੋਟਾ ਆ, ਸ਼ੈਤਾਨ ਵਾਕਿਆ ਬਹੁਤ ਕੰਮ ਬੜੇ ਵੱਡੇ ਵੱਡੇ ਦਿੰਦਾ ਏ।
ਸ਼ੈਤਾਨ ਬਹੁਤ ਹੈ। ਹਾਂ,
ਇਹ ਐਂ ਲੱਗਦਾ ਵੀ ਵੇਖਣ ਨੂੰ ਛੋਟਾ ਜਿਹਾ ਤੇ ਪਰ ਇਹ ਬਹੁਤ ਇਹ ਚ ਗੈਸ।
ਗੁਣ ਬਹੁਤ ਆ ਇਹਦੇ ਚ।
ਆਪਾਂ ਦੋ ਵਾਰੀ ਗਏ ਆ ਪਹਾੜਾਂ 'ਚ, ਦੋਵੇਂ ਵਾਰੀ ਇਹ ਸਿਲੰਡਰ ਨੇ ਕੰਮ ਸਾਰਿਆ ਤੇ ਮੈਨੂੰ ਲੱਗਦਾ ਹਜੇ ਵੀ ਹੈਗਾ।
ਅੱਜ ਨਾ ਖਤਮ ਹੋ ਜਾਏ। ਲਓ ਜੀ, ਪਹਿਲਾਂ ਇਹਨਾਂ ਸਟੈਂਡ ਇਦਾਂ ਕਰਕੇ ਖੋਲਾਂਗੇ,
ਆਏ ਨਾ ਆਪਾਂ ਕੜਾਈ ਵੀ ਨਵੀਂ ਲਿਆਂਦੀ ਆ,
ਥੱਲੋਂ ਇਦਾਂ ਕਰਕੇ ਇਹਨੂੰ ਕੱਢ ਲਾਂਗੇ। ਤੇ ਲਓ ਜੀ, ਆ ਗਿਆ ਸਿਲੰਡਰ ਆਪਣਾ। ਲਾ ਦਈਏ ਮਾਮਾ?
ਲਾ ਦੋ ਲਾ ਦੋ,
ਇਦਾਂ ਕਰਕੇ ਫਿੱਟ ਕਰ ਦਾਂਗੇ। ਸੋ ਇਹ ਆਪਣਾ ਹੋ ਗਿਆ ਚੁੱਲ੍ਹਾ
ਰੈਡੀ
ਰੈਡੀ ਹੋ ਗਿਆ। ਹੁਣ ਕੜਾਈ ਵੀ ਧਰੋ ਉੱਤੇ।
ਕਰ ਲਈਏ।
ਲਓ ਜੀ, ਇਦਾਂ ਕਰਕੇ ਕੜਾਈ।
ਹਾਂ, ਇਹ ਖਿਸਕਦੀ ਹੋਣੀ ਕੀ ਵੇਖਿਆ
ਲਓ ਜੀ, ਹੁਣ ਕੀ ਬਣਨ ਲੱਗੀ ਆ?
ਮੈਗੀ। ਮੇਰਾ ਤਾਂ ਜੀ ਕਰਦਾ ਵੇਟ ਕਰੀ ਜਾਂਦੀ ਕਦੋਂ ਦੀ, ਤੂੰ ਬਹੁਤ ਦੇਰ ਲਾਈ ਜਾਂਦੇ ਆ।
ਅੱਛਾ, ਬਾਲਾ ਨਹੀਂ ਤੁਸੀਂ ਵੇਟ ਕਰ ਰਹੇ।
ਹਾਂ, ਬਾਅਦ ਤੱਕ ਉਹ ਰੋਈ ਜਾਂਦੀ ਹੈ ਮੈਗੀ
ਮੰਮੀ ਮੰਮੀ ਰੋ ਰਹੇ ਆ।
ਮੈਂ ਤਾਂ ਕੁੱਟ-ਕੁੱਟ ਕੇ ਕੰਮ ਕਰਾਉਂਦੇ ਆ ਸਾਰਾ ਘਰ ਦਾ।
ਬਣਾਉਂਦੇ। ਨਹੀਂ, ਆਪਾਂ ਇਹਨੂੰ ਮੈਗੀ ਬਣਾਉਣ ਲਾ ਦੋ ਨਾ, ਅਗਰ ਸ਼ਿਪ ਸਾਡਾ ਸ਼ਿਪ ਤੇ ਪੈਸੇ ਆਪਣੇ ਮੇਰੇ ਕੋਲ ਆਣ ਕੇ ਰੋਣ ਲੱਗ ਪੈਂਦਾ।
ਹਾਂ। ਤੁਸੀਂ ਅੱਜ ਸੱਚ ਮੈਚਿੰਗ ਕਰੀ ਫਿਰਦੇ ਆ। ਲਓ ਜੀ,
ਮੈਂ ਕਰਾਂ ਹੈਲਪ? ਲੈ ਮੈਚਿੰਗ ਇਹ ਘਰੇ ਹੀ ਹੋਈ ਅਚਾਨਕ ਹੀ ਸਾਹਬ ਨੇ।
ਅਚਾਨਕ ਬੇਬੇ ਵੇਲਾ ਅਚਾਨਕ ਮੈਚਿੰਗ ਹੋਈ ਆ ਕਿ ਜਾਣ ਕੇ ਕੀ
ਆਪਾਂ ਵੀ ਜਾਣ ਕੇ ਕਰਿਆ ਕਰਾਂਗੇ ਜਦੋਂ ਤੇਰਾ ਵਿਆਹ ਹੋ ਗਿਆ।
ਆ ਇੱਥੇ ਰੱਖ ਆ ਕੀਤੀ,
ਹਾਂ, ਆਪਾਂ ਵੀ ਕਰਿਆ ਕਰਾਂਗੇ। ਆਪਾਂ ਘਰੇ ਵੀ ਕਰੀ ਰੱਖਿਆ ਕਰਨੀ ਹੈ, ਜਾਣ ਆਉਣ ਲੱਗੇ ਵੀ ਕਰਿਆ ਕਰਾਂਗੇ।
ਆ ਕੀਤੀ ਇਹ ਗੱਲ। ਗੁੱਡ ਹੋ ਗਿਆ, ਗੁੱਡ।
ਹਾਂ, ਗੁੱਡ ਹੋ ਗਿਆ, ਗੁੱਡ ਹੋ ਗਿਆ। ਨਾਲੇ ਵਧੀਆ ਥਾਂ ਤੇ ਘਾਹ ਨੀ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾ ਦਾਂਗੇ
ਸਰੋਂ ਦਾ ਤੇਲ।
ਇਹ ਗੈਸ ਜਾਂ ਏਡਾ ਨਿੱਕੂ ਜਿਹਾ ਪਰ ਇੰਨਾ ਸ਼ੈਤਾਨ ਆ ਨਾ, ਇਹ ਇੰਨੀ ਜਲਦੀ ਬਣ ਜਾਂਦਾ ਨਾ ਸਭ ਕੁਝ।
ਸੋਹਣਾ ਹੀ।
ਇਹ ਲਓ ਜੀ, ਸਭ ਤੋਂ ਪਹਿਲਾਂ ਪਾਤੇ ਪਿਆਜ਼,
ਪਿਆਜ਼, ਅਦਰਕ, ਇਹਨਾਂ ਨੂੰ ਥੋੜਾ ਜਿਹਾ ਹੋ ਲੈਣ ਦਈਏ, ਫੇਰ ਪਾਵਾਂਗੇ ਦੂਜਾ ਸਮਾਨ।
ਤੇ ਮਿੰਟ ਹੀ ਲੱਗਾ, ਇਹ ਪਾਉਂਦਾ ਸਾਰੀ ਕੜਕਣ ਲੱਗ ਪਿਆ।
ਹਾਂ, ਨਾਲੇ ਫਿਰ ਕੜਾਹੀ ਬਹੁਤ ਭਾਰੀ।
ਵਾਹ ਜੀ ਵਾਹ, ਬੇਬੇ ਸਮੈਲ ਆ ਰਹੀਆਂ ਜੇ।
ਤੇ ਪੁੱਛ ਨਾ, ਮੇਰੇ ਮੂੰਹ 'ਚ ਪਾਣੀ ਆਈ ਜਾਂਦਾ, ਮੈਂ ਕਿਹਾ ਕਦੋਂ ਮੈਗੀ ਖਾਵਾਂ।
ਬਸ 5 ਮਿੰਟ ਚ ਬਣ ਜਾਣਾ ਇਹਨੇ।
ਹੈਂ
ਤੁਸੀਂ ਆਨੇ ਮੈਗੀ ਮਰੂੰਡਾ।
ਬੇਬੇ ਕਹਿੰਦੇ ਮੈਨੂੰ ਮਰੂੰਡਾ ਲੱਗਦਾ।
ਇਹ ਜਦੋਂ ਪਾਣੀ ਚ ਪਾਇਆ ਨਾ ਬੇਬੇ, ਉਦੋਂ ਮੈਗੀ ਬਣ ਜਾਣੀ।
ਆਲੇ ਮਰੂੰਡਾ ਉਦੋਂ ਮੈਗੀ ਬਣਨੀ ਹੈ ਮਰੂੰਡਾ
ਹਾਂ, ਹਜੇ ਮਰੂੰਡਾ ਹੀ ਆ।
ਬੇਬੇ ਹਨੇਰਾ ਹੁੰਦਾ ਜਾਂਦਾ ਜੇ।
ਹੈਗਾ ਨਾ ਮੈਂ ਤਾਂਹੀਆਂ ਤਾਂਹੀਆਂ ਮਰੂੰਡਾ। ਹੁਣ ਇੱਥੇ ਬਲਬ ਬੁਲਬ ਹੈ ਨਹੀਂਗਾ, ਕੇਲਿਆਂ ਨੇ ਤਾਂ ਆਪਾਂ ਨੂੰ ਚਾਨਣ ਦੇਣਾ ਹੀ ਨਹੀਂ ਗਾ, ਇਹਦਾ ਹਨੇਰਾ ਹੀ ਕਰਨਾ।
ਐਮਰਜੈਂਸੀ ਲਾਈਟ ਲੈ ਆਵਾਂਗੇ ਬੇਬੇ।
ਆਈ ਆ ਲਿਆਉਂ ਕਰ ਲਾ।
ਇੱਕ ਬਣਾ ਜਾ ਕਿੰਨੇ ਪਾਣੀ।
ਲਓ ਜੀ, ਮੈਗੀ ਤਿਆਰ ਹੋ ਰਹੀ ਆ। ਬੇਬੇ ਦਾ ਧਿਆਨ ਮੈਗੀ ਵੱਲ।
ਹਾਂ, ਮੈਨੂੰ ਤਾਂ ਮਰੂੰਡਾ ਲੱਗਦਾ।
ਪਹਿਲਾਂ ਮਰੂੰਡਾ
ਬੇਬੇ ਤੇਰਾ ਧਿਆਨ ਮੈਗੀ ਵੱਲ ਹੀ ਆ।
ਜਦੋਂ ਆਪਾਂ ਪਹਾੜਾਂ 'ਚ ਗਏ ਆ, ਉੱਥੇ ਜਦੋਂ ਆਪਾਂ ਮੈਗੀ ਬਣਾਈ, ਮੀਂਹ ਆਖੇ ਅੱਜ ਹੀ ਬੜਾ ਹਟਣਾ ਹੀ ਨਹੀਂਗਾ।
ਹਾਂ, ਓਏ ਅੱਗੇ ਆਪਾਂ ਜਿਹੜੇ ਵੀ ਵਲੌਗ ਬਣਾਏ ਬੇਬੇ, ਕੈਂਪਿੰਗ ਵਾਲੇ ਮੀਂਹ 'ਚ ਬਣਾਏ ਆ।
ਸਾਰੇ ਮੀਂਹ, ਉਹ ਬਹੁਤ ਵਾਲਾ ਮੀਂਹ ਸੀਗਾ ਉਹ ਤਾਂ।
ਤੇ ਅੱਜ ਮੈਂ ਸੋਚਿਆ ਕਿਉਂ ਨਾ ਬੇਬੇ ਦੀ ਫਰਮਾਇਸ਼ ਤੇ ਖੇਤ। ਬੇਬੇ ਤੈਨੂੰ ਅੱਜ ਕੈਂਪਿੰਗ ਦਾ ਕਿੱਥੋਂ ਚੇਤੇ ਆ ਗਿਆ ਕਿ ਅੱਜ
ਅੱਜ ਮੈਨੂੰ ਨਾ ਪਹਾੜ ਚੇਤੇ ਆ ਕੇ, ਕੈਂਪਿੰਗ ਦਾ ਤਾਂ ਚੇਤਾ ਆਇਆ। ਆਪਾਂ ਪਹਾੜਾਂ 'ਚ ਵੀ ਬਣਾਈ ਸੀ ਨਾ ਇਹ ਮੈਗੀ, ਤੇ ਮੀਂਹ ਇੰਨਾ ਸੀ, ਸਾਰੇ ਆਪਾਂ ਭਿੱਜ ਗਏ ਸੀ ਤੇ ਖਾਈ ਜਾਂਦਾ ਸੀ ਮੈਗੀ, ਫੜੀਆਂ ਸੀ ਪਲੇਟਾਂ ਚਮਚੇ ਨਾਲ, ਦੇ ਤੇਰੇ ਦੀ ਦੇ ਤੇ
ਕੀ ਕੀ? ਹਾਂ ਹਾਂ, ਉੱਥੇ ਕੀ ਕੀਤੀ ਸੀ ਪਹਾੜਾਂ 'ਚ ਆਪਾਂ?
Camping
camping.
ਆਏ ਆ ਨਾ, ਮੌਸਮ ਵੀ ਹੁਣ ਉਵੇਂ ਦਾ ਹੀ ਆ, ਮਿੱਠਾ ਮਿੱਠਾ ਜਿਹਾ ਮੌਸਮ ਆ, ਨਾ
ਬਹੁਤ ਸੋਹਣਾ ਬਣ ਗਿਆ ਸੀ।
ਵਾਹ ਜੀ।
ਗਰਮੀ ਆ ਨਾ ਠੰਡ ਆ।
ਇੰਨਾ ਮੀਂਹ, ਆਪਾਂ ਮੀਂਹ ਨਹੀਂ ਆਉਣਾ ਤੇ ਆਪਾਂ ਬਣਾ ਤਾਂ ਲਈ।
ਬੇਬੇ ਅੱਜ ਇੱਥੇ ਰਹਿਣਾ ਆਪਾਂ ਨਾਲ।
ਆਪਾਂ ਪਹਾੜ ਤੇ ਆ ਤਾਂ ਗਏ ਆ ਤੇ ਇਹਨੇ ਬਲਣਾ ਨਹੀਂ। ਜਦੋਂ ਆਪਾਂ ਪਹਾੜ ਤੇ ਗਏ ਆ ਨਾ, ਤੇ ਅਸੀਂ ਮੰਜੇ, ਮੈਂ ਉਰਲੇ ਪਾਸੇ ਬਹਿ ਗਈ, ਸੋਨੀ ਭੈਣ ਵੱਲ ਬਹਿ ਗਈ ਮੰਜੇ ਤੇ।
ਹਾਂ, ਕਿੱਥੇ ਮੰਜੇ ਤੇ? ਹਾਂ,
ਮੇਰੇ ਵੱਲ ਵੀ ਪੂਰਾ ਸੀ, ਇਹਦੇ ਵੱਲ ਵੀ ਪੂਰਾ। ਭਾਈ ਪੈਂਦ ਟੁੱਟ ਗਈ, ਸੋਨੀ ਦੇ ਥੱਲੇ ਲੱਗ ਗਈ। ਮੈਂ ਆਖਿਆ ਕਿਤੇ ਪਹਾੜਾਂ 'ਚ ਉੱਪਰ ਨੂੰ ਚਲੀ ਗਈ ਆ, ਮੈਂ ਉਧਰ ਝਾਕੀ ਜਾਵਾਂ। ਮੈਂ ਕਿਹਾ ਫੇਰ ਨਹੀਂ ਬੇਬੇ, ਪੈਂਦ ਟੁੱਟੀ ਆ। ਮੈਂ ਆਖਿਆ ਮੰਜਾ ਵੀ ਨੇੜੇ ਹੀ ਸੀ ਨਾ।
ਉਹ ਤੇ ਜਿੱਥੇ ਆਪਾਂ ਸਟੇ ਕੀਤਾ ਸੀ ਨਾ, ਉਹਨਾਂ ਨੇ ਸਾਨੂੰ ਮੰਜਾ ਦੇਤਾ ਸੀਗਾ।
ਹਾਂ
ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਵੀ ਸਾਡੇ ਮਾਤਾ ਜੀ ਨੂੰ ਮੰਜਾ ਚਾਹੀਦਾ, ਮੰਜੇ ਤੇ, ਕੁਰਸੀ ਤੇ ਨਹੀਂ ਬਹਿੰਦੇ, ਉਹ ਮੰਜੇ ਤੇ ਹੀ ਬਹਿੰਦੇ ਅਸੀਂ ਪਿੰਡਾਂ ਵਾਲੇ।
ਹਾਂ, ਵਾਹ ਜੀ ਵਾਹ, ਵਾਹ ਜੀ।
ਸੋਨੀ ਉੱਥੇ ਤਾਂ ਦਾਲ ਹੀ ਮੰਜਾ ਸੀ ਆਪਣਾ ਉਹਦੇ ਪਹਾੜਾਂ ਦੇ ਜਮਾਂ।
ਹਾਂ, ਪਹਾੜ ਦੇ।
ਇੱਥੇ ਇੰਨਾ ਕੁ ਨਜ਼ਾਰਾ ਨਾ, ਗੱਦਾ ਜਿਹੜਾ ਇੰਨਾ ਕੁ ਪੋਲਾ, ਜੀ ਕਰਦਾ ਬੰਦਾ 5 ਮਿੰਟ ਅੱਖਾਂ ਬੰਦ ਕਰ ਲੇ, ਤੁਹਾਨੂੰ ਉਦੋਂ ਹੀ ਨੀਂਦ ਆ ਜਾਣੀ ਆ।
ਨੀਂਦ ਨਹੀਂ ਆਉਣੀ, ਉਹਦਾ ਪਤਾ ਲੱਗੂਗਾ। ਉਧਰ ਚੱਕ ਗਿਆ ਉਹ ਹਰਨ ਜੇ ਆਉਂਦੇ ਭੱਜਿਆ, ਉਹ ਸੂਰ ਆਉਂਦਾ ਭੱਜਿਆ।
ਇਹ ਬੇਬੇ, ਆਪਾਂ ਜੰਗਲ 'ਚ ਬੈਠੇ ਆ।
ਆਹ ਸੂਰ ਆ ਗਿਆ, ਉਹ ਆ ਗਏ।
ਪਰ ਸੱਚੀ ਗੱਲ, ਆਪਣੇ ਨਾ ਇੱਥੇ ਖੇਤ 'ਚ ਰੋਜ਼ ਤੇ ਇੱਕ ਜੰਗਲੀ ਸੂਰ ਰਹਿੰਦਾ ਆ।
ਤਾਈਆਂ ਰੋਜ਼ ਨਹੀਂ ਆਉਂਦੇ ਰੋਜ਼।
ਜੰਗਲੀ ਸੂਰ ਵੱਟਾਂ ਢਾ ਦਿੰਦਾ ਹਨਾ ਡੈਡੀ?
ਬਹੁਤ ਨੁਕਸਾਨ ਕਰਦਾ। ਅੱਗੇ ਪਿਛਲੇ ਵਾਰ ਆਪਾਂ ਆਲੂ ਲਾਏ ਦੇਖਾਂ, ਸਾਰੇ
ਹਾਂ,
ਵਿੱਚ ਖਾ ਗਏ ਸਾਰੇ।
ਆਲੂ ਪੱਟ ਕੇ ਸੱਟ ਗਿਆ ਸੀ ਉਹ।
ਹਾਂ, ਸੱਚੀ ਰਹਿੰਦਾ ਜੰਗਲੀ ਸੂਰ ਸਾਡੇ ਕੇ।
ਹਾਂ,
ਲੋਕਾਂ ਦੇ ਕਿੱਲਿਆਂ ਦੇ ਕਿੱਲੇ ਵਾਹੀ ਅਸੇ।
ਹਾਂ, ਸਹੀ।
ਮੈਂ ਕਿਹਾ ਸਾਡੇ ਨਾ ਵੀ ਇੱਕ ਵਾਟੀ ਲਾਈ ਆਲੂਆਂ ਦੀ, ਤਾਂ ਕਹਿੰਦੇ ਉਹ ਇੰਨੇ ਕਿੱਲੇ ਲਾਏ, ਉਹ ਤਾਂ ਪੱਟੇ ਨਹੀਂ।
ਓਏ ਸੂਰ
ਮੈਂ ਕਿਹਾ ਸੱਚੀ
ਆ ਤੁਹਾਡੇ ਹੀ ਆ ਗਿਆ ਉਹਦਾ।
ਤਿੰਨ ਤੇ ਲਗਾਤਾਰ ਆਉਂਦੇ ਰਹੇ ਸਾਰੇ।
ਆਪਣੇ ਕੋਈ ਦੁਸ਼ਮਣੀ ਲੱਗਦੀ ਉਹਦੀ।
ਇੱਥੇ ਹੀ ਸੀ।
ਮੈਗੀ ਆਪਣੀ ਹੋ ਚੁੱਕੀ ਆ ਤਿਆਰ ਬਰ ਤਿਆਰ। ਪਾਈਏ ਕੌਲੀਆਂ 'ਚ ਤੇ ਖਾਈਏ ਫਿਰ।
ਕੌਣ ਕਿ ਨਹੀਂ ਪਾ ਖਾ।
ਆਪਾਂ ਆਏ ਆ ਵੀ ਮੈਗੀ ਘੱਟ ਪਾਈ ਆ ਤੇ ਸਬਜ਼ੀਆਂ ਜ਼ਿਆਦਾ ਪਾਈਆਂ।
ਹਾਂ, ਸਬਜ਼ੀਆਂ ਜ਼ਿਆਦੀਆਂ ਪਾਈਆਂ।
ਹਾਂ, ਮੈਗੀ ਬਸ ਥੋੜੀ ਜਿਹੀ ਪਾਈ ਤੇ ਸਬਜ਼ੀ
ਸੋ ਨਾ ਮੈਗੀ ਨਾਲ ਆਏ ਆ ਬਣਾਉਣ ਨੂੰ, ਆਪਾਂ ਹੋਰ ਵੀ ਕੁਝ ਬਣਾ, ਪਰ ਮੈਗੀ ਨਾਲ ਵਾਈਬ ਜੀ ਆਉਂਦੀ ਆ ਕਿ ਹਾਂ ਕਿ ਕਿਤੇ।
ਆਉਂਦੀ ਆ ਵੀ ਪਹਾੜਾਂ ਵਾਲੀ ਆਉਂਦੀ ਆ ਨਾ।
ਮੈਂ ਤਾਂ ਪਹਾੜਾਂ ਵਾਲੀ ਭੁੱਲਦੀ ਨਹੀਂ ਜਮਾਂ ਹੀ ਨਹੀਂ। ਐਂ ਬੈਠੇ ਆਏ, ਹੇਠਾਂ ਪਾਣੀ ਆ ਗਿਆ। ਹਰਮਨ ਤਾਂ ਬਾਹਰ ਬੈਠ ਸਾਰੀ ਪਿੰਡ ਦੀ ਚੌਂਦੀ।
ਲਓ ਜੀ, ਅੱਜ ਕੈਂਪਿੰਗ ਕਰਨ ਪੂਰੀ ਫੈਮਿਲੀ ਦੇ ਨਾਲ ਆਏ ਹੋਏ ਆ।
ਹਾਂ ਹਾਂ, ਨਜ਼ਾਰਾ ਹੀ ਆ ਜਾਣਾ ਅੱਜ ਤਾਂ। ਇੱਕ ਮੂਹਰੇ ਵੇ ਕਿੱਡੇ ਸੋਹਣਾ ਸਮਾਨ ਪਿਆ ਆਪਣੇ।
ਮੈਂ ਕਰਦਾ ਚੈੱਕ ਹੁਣ।
ਹਾਂ,
ਲਓ ਜੀ, ਇੱਧਰ
ਟੈਸਟ ਕਰਨ ਲੱਗੇ ਆ।
ਆਪਾਂ ਕਰਦੇ ਚੈੱਕ, ਇਹ ਆ
ਮੈਗੀ ਹੋ ਗਈ ਤਿਆਰ ਬਰ।
ਆਈ ਚੈੱਕ।
ਚੱਕ।
ਆਵੇ ਮੈਗੀ ਘੱਟ ਆ, ਸਬਜ਼ੀਆਂ ਆਪਾਂ ਜ਼ਿਆਦੀਆਂ ਪਾਈਆਂ।
ਸਬਜ਼ੀਆਂ ਬਹੁਤ ਆ।
ਚੰਗਾ ਸਗੋਂ ਸਭ ਜ਼ਿਆਦਾ ਵਧੀਆ ਰਹਿੰਦੀ ਆ।
ਬੇਬੇ ਨੂੰ ਵੀ ਚੈੱਕ।
ਲਓ ਜੀ, ਆਪਾਂ ਕੌਲੀ ਭਰ ਲਈ ਆਪ।
ਬੇਬੇ ਕਹਿੰਦੀ ਮੈਂ 24 ਘੰਟਿਆਂ ਲਈ ਇਹ ਟੈਂਟ 'ਚ ਹੀ ਰਹਿਣਾ, ਰਾਤ ਨੂੰ ਵੀ ਇੱਥੇ ਹੀ ਸੌਣਾ ਬੇਬੇ ਕਹਿੰਦੀ।
ਮੈਂ ਜਾਣਾ ਹੀ ਨਹੀਂ ਅੱਜ, ਮੈਨੂੰ ਤਾਂ ਜੀ ਕਰਦਾ ਆਪ। ਤੇਰੀ ਕੈਂਪੇਨ ਤਾਂ ਮੈਨੂੰ ਐਡੀ ਸੋਹਣੀ ਲੱਗਦੀ ਹੈ ਨਾ, ਰੋਜ਼ ਕਰਿਆ ਕਰ, ਰੋਜ਼ ਇੱਥੇ ਲੈ ਆਇਆ ਕਰ, ਉਹ ਵਿਹਲਾ ਪਿਆ ਬਾਣ।
ਲੈ।
ਬੇਬੇ ਅੱਜ ਪੂਰੀ ਖੁਸ਼ ਆ।
ਹਾਂ।
ਹਾਂ।
ਹਾਂਜੀ, ਕਿਵੇਂ ਬਣੀ ਆ?
ਬਹੁਤ ਵਧੀਆ।
ਨਜ਼ਾਰਾਦਾਰ। ਖਾਈਏ ਫਿਰ, ਖਾਈਏ ਤੇ ਨਜ਼ਾਰੇ ਲਈਏ ਆਪਾਂ ਵੀ।
ਮੱਛਰਦਾਨੀ ਲੈ ਦੇਵੇ ਮੱਛਰ ਨੇ ਖਾਲੀ ਤੋੜ ਕੇ, ਮੱਛਰਦਾਨੀ ਹੈ ਜੀ ਪੈ ਜਾ ਚਾਦਰ ਦਾ ਪੱਲਾ ਮੋੜ ਕੇ। ਮੈਂ ਹੁਣ ਮੈਗੀ ਖਾਣ ਲੱਗੀ, ਕੋਈ ਝਾਕੇ ਨਾ ਮੇਰੇ ਵੱਲ।
ਕਿਉਂ?
ਇਹ ਲਮਕੂਗੀ ਕਿ ਮੈਂ ਕਿਵੇਂ ਚੱਕੂਗੀ ਇਹਨੂੰ?
ਸਹੀ ਗੱਲ, ਕਹਿੰਦੇ ਸਾਹਮਣੇ ਖਾਣੀ ਬੜੀ ਔਖੀ ਹੈ। ਲਓ ਵੀ ਆ ਜਾਓ ਵੀ ਸੱਜਣੋ ਜਿਹਨੇ
ਇੱਕ ਮੈਗੀ ਤੇ ਇੱਕ ਅੰਬ।
ਅੰਬ, ਹਾਂ, ਇਹ ਬਹੁਤ ਅੰਬ ਤਾਂ ਮੈਨੂੰ ਐਡਾ ਭੈੜਾ ਲੱਗਦਾ, ਐ ਜੰਮੂ ਕਰਨਾ ਪੈਂਦਾ।
ਅੰਬ ਖਾ
ਕਿਵੇਂ ਮੂੰਹ ਕਰਨਾ ਪੈਂਦਾ।
ਬਹੁਤ ਭੈੜਾ ਲੱਗਦਾ।
ਅਸੀਂ ਤੇ ਅੱਜ ਬਹੁਤ ਇੰਜੋਏ ਕੀਤਾ। ਤੁਸੀਂ ਦੱਸੋ, ਤੁਸੀਂ ਸਾਡੇ ਨਾਲ ਇੰਜੋਏ ਕੀਤਾ ਕਿ ਨਹੀਂ ਕੀਤਾ? ਸੋ ਕੈਂਪਿੰਗ 'ਚ ਹੁਣ ਅਸੀਂ ਖਾਣ ਲੱਗੇ ਆ ਮੈਗੀ।
ਮੈਗੀ।
ਬੇਬੇ ਨੇ ਤੇ ਖਾ ਵੀ ਲਈ।
ਮੈਂ ਖਾਈ ਤੇ ਜਾਨੀ ਆ ਜਾਂ ਐਵੇਂ ਆ ਤੂੰ ਮੇਰੇ ਕੋਲੇ ਬਹਿ ਗਿਆ ਨੂੰ ਹੋਰ ਮੰਗਣ ਨੂੰ ਮੇਰੇ ਕੋਲੋਂ।
ਸੋ ਸੱਜਣੋ, ਤੁਹਾਨੂੰ ਇਹ ਜਿਹੜਾ ਵਲੌਗ ਕਿੱਦਾਂ ਲੱਗਾ ਕਮੈਂਟ ਕਰਕੇ ਜਰੂਰ ਦੱਸਿਓ। ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ। ਬੇਬੇ ਨੂੰ ਅੱਜ ਆਪਾਂ ਇੱਥੇ ਛੱਡ ਕੇ ਜਾਣਾ।
ਚੰਗਾ, ਮੈਂ ਨਹੀਂ ਰਹਿਣਾ, ਮੈਨੂੰ ਸੂਰ ਖਾ ਜਾਊਗਾ।
ਓਕੇ ਜੀ, ਬਾਏ ਬਾਏ।
ਬਾਏ Bye bye.